ਨਮਸਕਾਰ, ਤੁਸੀਂ ਦੇਖ ਰਹੇ ਹੋ Public Spot News Focus ਤੇ ਮੈਂ ਬਹਾਦਰ ਸਿੰਘ। ਬੀਤੇ ਦਿਨੀ ਵਿਆਹ ਦੇ ਸਮਾਗਮ ਵਿੱਚ ਚੱਲੀ ਗੋਲੀ ਕਾਰਨ ਫੋਟੋਗ੍ਰਾਫਰ ਜਸਪਾਲ ਸਿੰਘ ਜੱਸੀ ਦੀ ਹੋਈ ਮੌਤ ਕਾਰਨ ਇਲਾਕੇ ਵਿੱਚ ਗਮ ਦਾ ਮਾਹੌਲ ਛਾ ਗਿਆ ਸੀ। ਇਸ ਘਟਨਾ ਦੇ ਦੂਜੇ ਦਿਨ ਜਿੱਥੇ ਆਪਣੇ ਪੁੱਤਰ ਦੇ ਪੋਸਟਮਾਰਟਮ ਤੋਂ ਬਾਅਦ ਸੰਸਕਾਰ ਤੇ ਵੈਣ ਪਾਏ ਜਾ ਰਹੇ ਸੀ ਤੇ ਉਧਰ ਦੂਜੇ ਦਿਨ ਕੁੜੀ ਦੇ ਵਿਆਹ ਦੇ ਜਸ਼ਨ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਮ੍ਰਿਤਕ ਜੱਸੀ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਤੇ ਕਮਾਈ ਤੇ ਬੁਢਾਪੇ ਦਾ ਸਹਾਰਾ ਸੀ, ਜੋ ਕਿ ਹੁਣ ਹਮੇਸ਼ਾ ਹਮੇਸ਼ਾ ਲਈ ਮਾਪਿਆਂ ਤੋਂ ਖੋਹ ਲਿਆ ਗਿਆ ਹੈ। ਦਸੂਹਾ ਪੁਲਿਸ ਵੱਲੋਂ ਦੋਸ਼ੀ ਕੁੜੀ ਦੇ ਭਰਾ ਨੂੰ ਗ੍ਰਿਫਤਾਰ ਕਰਕੇ ਮ੍ਰਿਤਕ ਦੇ ਸਾਥੀ ਵੱਲੋਂ ਉਸ ਦੀ ਪਹਿਚਾਣ ਕਰਨ ਤੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਅਸੀਂ ਆਪ ਸਭ ਨੂੰ Public Spot News Focus ਵੱਲੋਂ ਅਪੀਲ ਕਰਦੇ ਹਾਂ ਕਿ ਵਿਆਹ ਜਾਂ ਖੁਸ਼ੀਆਂ ਦੇ ਮੌਕੇ ਤੇ ਖੁਸ਼ੀਆਂ ਨੂੰ ਅਸਲਾ ਰਹਿਤ ਮਨਾਇਆ ਜਾਵੇ, ਤਾਂ ਕਿ ਇਸ ਤਰ੍ਹਾਂ ਦੀ ਕੋਈ ਹੋਰ ਘਟਨਾ ਨਾ ਵਾਪਰ ਸਕੇ। ਜੇਕਰ ਕਿਸੇ ਵਿਆਹ ਜਾਂ ਦਿਨ ਤਿਉਹਾਰ ਤੇ ਕੋਈ ਅਸਲਾ ਲੈ ਕੇ ਜਾਂ ਉਸ ਦੀ ਵਰਤੋਂ ਕਰਦਾ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ, ਤਾਂ ਕਿ ਇਹੋ ਜਿਹੀਆਂ ਘਟਨਾਵਾਂ ਥੰਮ ਸਕਣ। Public Spot News Focus bureau ਨਾਲ ਬਹਾਦਰ ਸਿੰਘ, ਪ੍ਰਵੀਨ ਮੰਗੜ ਤੇ ਰਜੇਸ਼ ਕੁਮਾਰ ਦੀ ਰਿਪੋਰਟ।
ਉਹ ਤੁਹਾਨੂੰ ਪਤਾ ਸੀ ਵੀਰੋ, ਉਹ ਮੇਰਾ ਪੁੱਤਰ, ਉਹ ਮੇਰੀਆਂ ਆਵੇ ਮੇਰੀਆਂ ਦੋ ਧੀਆਂ ਰੋਂਦੀਆਂ, ਉਹ ਸਾਡਾ ਇੱਕੋ ਹੀ ਪੁੱਤਰ ਸੀ।
ਕੀ ਕੀ ਨਾ ਆਪਣਾ?
ਅਤੁਲ।
ਅੱਛਾ, ਕੀ ਗੱਲਬਾਤ ਹੋਈ ਰਾਤੀ?
ਅਸੀਂ ਪ੍ਰੋਗਰਾਮ ਤੇ ਗਏ ਸੀ, ਮੈਂ ਤੇ ਅਸੀਂ।
ਅੱਛਾ ਜੀ।
ਜਾਗੋ ਨਿਕਲਣ ਲੱਗੀ ਸੀ, ਜਾਗੋ ਦੀ ਪ੍ਰੋਗਰਾਮ ਸੀ। ਮੈਂ ਥੱਲੇ ਖੜਾ ਸੀ, ਜੱਸੀ ਪੌੜੀਆਂ ਦੇ ਸਟੈਪ ਤੇ ਖੜਾ ਸੀ ਤੇ ਜੱਗੀ ਜੱਸੀ ਉੱਤੇ ਖੜਾ ਸੀ। ਕੁੜੀ ਦੇ ਭਰਾ ਨੇ ਆਣ ਕੇ ਉੱਥੇ ਵੀਡੀਓ ਬਣਾ ਰਿਹਾ ਸੀ ਜੱਸੀ, ਜਾਗੋ ਨਿਕਲਣ ਲੱਗੀ ਸੀ ਤੇ ਕੁੜੀ ਦੇ ਭਰਾ ਨੇ ਆਣ ਕੇ ਜੱਸੀ ਤੇ ਗੋਲੀ ਮਾਰਤੀ, ਨਾਲ ਹੀ ਜੱਸੀ ਦੀ ਮੌਕੇ ਤੇ ਹੀ ਮੌਤ ਹੋ ਗਈ। ਨਾਲ ਹੀ ਉਹਨੂੰ ਸਿਵਲ ਹਸਪਤਾਲ ਲੈ ਗਿਆ, ਮੌਕੇ ਤੇ ਹੀ ਮੌਤ ਹੋ ਗਈ ਉਹਦੀ।
ਤੇ ਹੁਣ ਤੁਸੀਂ ਅਹ, ਥਾਣੇ ਆਏ ਹੋ, ਤੁਹਾਨੂੰ ਸ਼ਨਾਖਤ ਕਰਾਈ, ਬੰਦਾ ਫੜ ਲਿਆ ਪੁਲਿਸ ਨੇ?
ਹਾਂਜੀ, ਬੰਦਾ ਫੜ ਲਿਆ।
ਬੰਦਾ ਉਹੀ ਹੈ?
ਹਾਂਜੀ, ਉਹੀ ਹੈ।
ਬੰਦੇ ਦੀ ਸ਼ਨਾਖਤ ਹੋ ਗਈ ਹੈ?
ਹਾਂਜੀ।
ਕੀ ਨਾਂ ਬੰਦੇ ਦਾ, ਮੁੰਡੇ ਦਾ?
ਉਹਦਾ ਰਿਪੂ ਰਿਪੂ ਹੈ ਨਾ, ਰਿਕੂ ਦਮਨ।
ਬਿਲਕੁਲ।
ਹਾਂਜੀ।
ਕੀ ਚਾਹੁੰਦੇ ਕੀ ਆਪਾਂ ਹੁਣ?
ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ।
ਇਹ, ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਮਲਜੀਤ ਸਿੰਘ।
ਕੀ ਗੱਲ ਹੋਈ ਕੱਲ?
ਹਰ ਗੱਲ ਕੀ ਹੋਣੀ ਸੀ, ਪਿੱਛੇ ਦੇ ਘਰੋਂ ਆਇਆ, ਆਟੇ ਫੋਨ ਚਲ ਗਿਆ, ਇਸ ਤੇ ਗੋਲੀ ਲੱਗ ਗਈ। ਉਹ ਇੱਕ ਮਾਈ ਮਾਰ ਕੇ ਦਿਹਾੜੀ ਡੰਗ ਲਾਉਂਦਾ ਸੀ, ਕਿਤੇ ਦਿਹਾੜੀ ਲੱਗਦੀ ਕਿਤੇ ਨਹੀਂ ਲੱਗਦੀ, ਪੱਕੀ ਦਿਹਾੜੀ ਤੇ ਹੈ ਨਹੀਂ ਕਿਤੇ। ਮੇਰੀ ਹੁਣ ਤੇ ਉਹ ਦਿਹਾੜੀ ਤੋਂ ਕੰਮ ਜਾਂਦਾ ਲੱਗਾ, ਉਹ ਇੱਕ ਆਉਂਦਾ ਦਿਖਾਈਦਾ ਕਰਦਾ। ਹੁਣ ਤਾਂ ਮੁਸ਼ਕਲ ਹੀ ਹੈ ਜੀ ਲੋਕਾਂ ਕਈ ਵਾਰ ਕਿਤੇ ਦਿਹਾੜੀਆਂ ਲਾਉਣੀਆਂ।
ਇੱਕੋ ਇੱਕ ਬੱਚਾ ਹੈ?
ਇੱਕ ਬੱਚਾ ਸੀ।
ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਮੰਗ ਮੇਰੀ ਕੋਈ ਨਹੀਂ, ਕੀ ਮੰਗ ਹੈ ਜੀ।
ਜਿਹੜੇ ਤੁਹਾਡੇ ਬੇਟੀਆਂ ਸੀ, ਵਿਆਹ ਵਾਲੀਆਂ?
ਇੱਕ ਵਿਆਹੀ, ਇੱਕ ਵਿਆਹੀ, ਇੱਕ ਵਿਆਹੀ।
ਉਪਜੀਤ ਸਿੰਘ ਵਾਸੀ ਹਰਦੋ ਥਲਾਂ ਦੀ ਲੜਕੀ ਦੀ ਸ਼ਾਦੀ ਸੀ। ਸ਼ਾਦੀ ਤੋਂ ਇੱਕ ਦਿਨ ਪਹਿਲਾਂ ਲੇਡੀ ਸੰਗੀਤ ਸੀ। ਲੇਡੀ ਸੰਗੀਤ ਤੇ ਜਾਗੋ ਵਗੈਰਾ ਕੱਢਣੀ ਸੀ। ਉੱਥੇ ਕੰਪਲੇਂਟ ਦੇ ਕੰਪਲੇਨੈਂਟ ਅਤੁਲ ਕੁਮਾਰ ਦੇ ਦੱਸਣ ਮੁਤਾਬਕ ਵੀ ਉੱਥੇ ਆਪਣਾ ਭੰਗੜਾ ਪਾ ਰਹੇ ਸੀਗੇ। ਉੱਥੇ ਜਿਹੜਾ ਉਪਜੀਤ ਆ, ਉਹਦਾ ਲੜਕਾ ਰਿਪੁਦਮਨ, ਉਹ ਫਾਇਰ ਕਰ ਰਿਹਾ ਸੀਗਾ ਗਨ ਨਾਲ, ਤੇ ਗਨ ਦਾ ਇੱਕ ਫਾਇਰ ਉਹਨੇ ਜੱਸੀ ਜਸਪਾਲ ਹੈ ਮੁੰਡਾ ਮਨਸੂਰਪੁਰ ਦਾ, ਉਹਦੇ ਗੋਲੀ ਮਾਰ ਦਿੱਤੀ।
ਕੌਣ ਸੀ ਜੱਸੀ ਜਸਪਾਲ?
ਇਹ ਫੋਟੋਗ੍ਰਾਫਰ ਸੀਗਾ ਵੀ ਸ਼ੂਟ ਕਰ ਰਹੇ ਸੀ, ਇਹ ਜਿਹੜਾ ਫੰਕਸ਼ਨ ਨੂੰ ਸ਼ੂਟਿੰਗ ਕਰ ਰਹੇ ਸੀ। ਇਹ ਮੁਕੇਰੀਆਂ ਦਾ ਰਹਿਣ ਵਾਲਾ ਸੀਗਾ ਇਹ, ਜਿਸ ਦੀ ਆਪਣਾ ਮੌਤ ਹੋ ਗਈ। ਅਸੀਂ ਅਤੁਲ ਕੁਮਾਰ, ਜਿਹੜਾ ਨਾਲ ਇੱਕ ਵੀਡੀਓਗ੍ਰਾਫਰ ਸੀ, ਉਹਦੇ ਬਿਆਨਾਂ ਤੇ ਇਹ ਤਿੰਨ ਸੌ ਦੋ ਆਈਪੀਸੀ, ਸਤਾਈ ਚੁਰੰਜਾ ਉਨਾਹਠ ਆਰਮਜ਼ ਐਕਟ ਦੇ ਤਹਿਤ ਅਸੀਂ ਮੁਕੱਦਮਾ ਦਰਜ ਕਰ ਲਿਆ। ਇਨਵੈਸਟੀਗੇਸ਼ਨ ਜਾਰੀ।
ਸਰ, ਪਤਾ ਲੱਗਾ ਕੀ ਹਥਿਆਰ ਸੀ ਤੇ ਕਿਹਦਾ ਸੀਗਾ?
ਇਸ ਬਾਰੇ ਹਜੇ ਇਨਵੈਸਟੀਗੇਸ਼ਨ ਕਰਨੀ ਹੈ, ਕਿਉਂਕਿ ਫਿਲਹਾਲ ਉਹਦਾ ਕੰਪਲੇਨੈਂਟ ਉਹਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ ਸੀ। ਇਹ ਤਫਤੀਸ਼ ਦੇ ਵਿੱਚ ਇਹ ਇਹਨੂੰ ਅਸੀਂ ਦੇਖਾਂਗੇ।
ਸ- ਕਿਹੜੇ ਆਈਪੀਸੀ ਦੇ ਅੰਦਰ ਜਿਹੜਾ ਇਹ ਤਾਂ
ਤਿੰਨ ਸੌ ਦੋ ਆਈਪੀਸੀ ਚ ਇਹ ਮੁਕੱਦਮਾ ਦਰਜ ਹੋਇਆ। ਤਿੰਨ ਸੌ ਦੋ ਆਈਪੀਸੀ, ਆਰਮਜ਼ ਐਕਟ ਲਾਇਆ ਨਾਲ। ਉਹ ਦੇਖਾਂਗੇ, ਜੇ ਹਥਿਆਰ ਇਹਨਾਂ ਦਾ ਆਪਣਾ ਤਾਂ ਉਸ ਹਿਸਾਬ ਨਾਲ ਉਹਦੀ ਧਾਰਾ ਲਾਈ ਜਾਏਗੀ, ਜੇ ਕਿਸੇ ਹੋਰ ਦਾ ਹਥਿਆਰ ਹੈ ਤਾਂ ਉਸ ਹਿਸਾਬ ਨਾਲ ਉਹਦੀ ਧਾਰਾ ਲਾਈ। ਤੇ ਤਫਤੀਸ਼ ਤੋਂ ਬਾਅਦ ਇਸ ਦਾ ਖੁਲਾਸਾ।